ਸਾਰਾ ਸਾਰੇ ਨੂੰ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੀਬੀਬੀ ਬਲਾਚੌਰ ਦੇਖ ਰਹੇ ਹੋ ਤੁਸੀਂ, ਤੁਹਾਡਾ ਛੋਟਾ ਵੀਰ ਬਿੰਦੂ ਖਰੌੜੀਆ। ਅੱਜ ਮੇਰੇ ਹੀ ਪਿੰਡ ਦੇ ਵਿੱਚ ਖੜੇ ਆ ਖਰੌੜ ਭਨੂ। ਖਰੌੜ ਭਨੂ ਦਾ ਨਾਮ ਬਹੁਤ ਆਲੇ ਦੁਆਲੇ ਪਿੰਡਾਂ ਦੇ ਵਿੱਚ ਬੋਲਣ ਲੱਗ ਪਿਆ, ਕਿਉਂਕਿ ਇਹ ਇੱਕ ਆਪਾਂ ਸ਼ੁਰੂਆਤ ਕਹਿ ਦਈਏ, ਹਜੇ ਸ਼ੁਰੂਆਤ ਆ, ਪਹਿਲੀ ਪੌੜੀ ਚੜ੍ਹੇ ਆ, ਬਾਰਾਂ ਪੌੜੀਆਂ ਤੱਕ ਜਾਣਾ ਇਹਨਾਂ ਨੇ। ਬਹੁਤ ਪਿੰਡ ਦੇ ਲੈਵਲ ਦੇ ਵੀ ਕੰਮ ਵਧੀਆ ਕੀਤੇ। ਅੱਜ ਜਿੱਥੇ ਕਿ ਟੂਰਨਾਮੈਂਟ ਹੋਇਆ, ਦੂਜਾ ਫੁੱਟਬਾਲ ਟੂਰਨਾਮੈਂਟ ਆ, ਬਹੁਤ ਵਧੀਆ ਸੋਹਣੀ ਗੱਲ ਆ। ਸਰਪੰਚ ਸਾਹਿਬ ਹੋਣੀ ਵੀ ਨਾਲ ਆ, ਇਹ ਬੱਚੇ ਵੀ ਨਾਲ ਆ, ਇਹ ਬਲਾਚੌਰ ਤੋਂ ਬੱਚੇ ਆ, ਅੱਜ ਜਿੱਤ ਕੇ ਗਏ ਆ। ਤੇ ਇਹਨਾਂ ਪਹਿਲਾਂ ਬੱਚੇ ਕੋਲ ਆਪਾਂ ਬੱਚਿਆਂ ਕੋਲ ਗੱਲਬਾਤ ਕਰ ਲੈਂਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਬਾਈ ਜੀ ਅੱਜ ਦੀ ਟਰੋਫੀ ਬਾਰੇ? ਜੋ ਅੱਜ ਤੁਸੀਂ ਵੱਡਾ ਮਾਣ ਲੈ ਕੇ ਚੱਲੇ ਆ ਬਲਾਚੌਰ ਦੇ।
ਜੀ ਖਰੋੜ ਵਾਲਿਆਂ ਨੇ ਬਹੁਤ ਸਾਡਾ ਸਤਿਕਾਰ ਕੀਤਾ ਤੇ ਸਾਨੂੰ ਬਹੁਤ ਰਿਸਪੈਕਟ ਦਿੱਤੀ ਆਪਣੇ ਵੱਲੋਂ, ਤੇ ਇਹਨਾਂ ਨੇ ਬਹੁਤ ਵਧੀਆ ਮੈਚ ਕਰਾਏ ਸਾਰੇ, ਤੇ ਸਾਰੇ ਨੂੰ ਰੈਫਰੀ ਸਾਹਿਬਾਨ ਨੂੰ ਸਾਰਿਆਂ ਨੇ ਵਧੀਆ ਇੱਕਦਮ ਡਿਸੀਜਨ ਲਏ, ਕੋਈ ਇਹਦਾ ਪਾਰਸ਼ੈਲਿਟੀ ਵਾਲਾ ਡਿਸੀਜਨ ਨਹੀਂ ਲਿਆ।
ਹੂੰ
ਸਾਰਿਆਂ ਨੇ ਮਤਲਬ ਕਿ ਕਮੇਟੀ ਦੀ ਗੱਲ ਨਾਲ ਸਹਿਮਤ ਰਹੇ।
ਹੂੰ ਕਮੇਟੀ ਤੋਂ ਖੁਸ਼ ਆ?
ਹਾਂਜੀ। ਹਾਂਜੀ, ਪੂਰੇ ਖੁਸ਼।
ਕਮੇਟੀ ਤਾਂ ਬਹੁਤ ਵਧੀਆ ਹੈ ਨਾ?
ਹਾਂਜੀ ਹਾਂਜੀ।
ਬਹੁਤ ਚੰਗੇ ਮੁੰਡੇ ਵਧੀਆ ਕੀਤੇ।
ਜੀ ਸਾਡਾ ਜੀ ਵਧੀਆ ਤਰੀਕੇ ਨਾਲ ਸਨਮਾਨ ਕੀਤਾ ਗਿਆ, ਤੇ ਪਿਛਲੇ ਸਾਲ ਵੀ ਅਸੀਂ ਇੱਥੋਂ ਜਿੱਤ ਕੇ ਗਏ ਸੀਗੇ।
ਹਾਂ, ਪਿਛਲੇ ਸਾਲ ਵੀ ਜਿੱਤ ਕੇ ਗਏ।
ਹਾਂਜੀ, ਪਿਛਲੇ ਸਾਲ ਵੀ ਇੱਦਾਂ ਹੀ ਬਹੁਤ ਵਧੀਆ ਸਨਮਾਨ ਕੀਤੇ ਗਏ ਸਾਡੇ।
ਅੱਛਾ, ਕੁਛ ਹੋਰ ਬੜਾ ਇੱਥੇ ਖਰੌੜ ਵਾਲੇ ਕੁਛ ਕਹਿਣਾ ਚਾਹੁੰਦੇ ਖਰੌੜ ਬਾਰੇ ਵਾਲੇ?
ਜੀ ਹਾਂਜੀ, ਖਰੋੜ ਦੀ ਗਰਾਊਂਡ ਬਹੁਤ ਵਧੀਆ ਜੀ।
ਅੱਛਾ, ਹੋਰ ਕੁਛ ਖਾਸੀਅਤ?
ਹਾਂਜੀ ਜੀ। ਜੀ ਇੱਥੇ ਦੇ ਲੋਕ ਜੀ ਜੀ ਸਾਰੇ ਪਿਆਰ ਨਾਲ ਜੀ ਗੱਲ ਕਰਦੇ, ਸੁਭਾਅ ਬਹੁਤ ਚੰਗਾ ਇਹਨਾਂ ਦਾ, ਤੇ ਜੀ ਗੁਰਦੁਆਰੇ ਦੇ ਜੀ ਬਹੁਤ ਵਧੀਆ ਇਹ ਲੰਗਰ ਸਾਰਿਆਂ ਨੂੰ ਮਿਲਦਾ।
ਅੱਛਾ, ਹੂੰ ਹੂੰ ਵਧੀਆ ਮਿਲਿਆ ਰੋਟੀ ਪਾਣੀ?
ਹਾਂਜੀ ਜੀ।
ਪਾਣੀ ਚੱਲ ਕੋਈ ਕਮੀ ਤਾਂ ਨਹੀਂ ਰਹੀ ਤੁਹਾਨੂੰ?
ਨਹੀਂ ਜੀ।
ਕਿਸੇ ਨੇ ਕੋਈ ਧੱਕਾ ਕੀਤਾ?
ਨਾ ਜੀ ਨਾ।
ਵਧੀਆ ਰਹੇ?
ਹਾਂਜੀ ਹਾਂਜੀ। ਜੀ ਟਾਈਮ ਸਿਰ ਪਾਣੀ ਮਿਲਦਾ ਜੀ, ਜਦੋਂ ਅਸੀਂ ਹਾਫ ਹੁੰਦਾ ਫੁੱਟਬਾਲ ਗੇਮ ਦਾ ਜੀ, ਹਾਫ ਮਿਲਦਾ ਜੀ ਪਾਣੀ ਤੋਂ ਬਾਅਦ ਗਰਾਊਂਡ।
ਚਲੋ ਬਹੁਤ ਚੰਗੀ। ਓਕੇ। ਹੂੰ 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 ਤੇ ਦੋਸਤੋ ਬਹੁਤ ਚੰਗੀ ਗੱਲ ਆ, ਬਲਾਚੌਰ ਚੋਂ ਮੈਨੂੰ ਵੀ ਤੁਸੀਂ ਚੁਣਿਆ ਸੀ, ਪੱਤਰਕਾਰ ਬਣਾਇਆ ਤੁਸੀਂ ਬਣਾਇਆ, ਮੈਂ ਆਪ ਨਹੀਂ ਬਣਿਆ।
ਹਾਂਜੀ।
ਬਹੁਤ ਤੁਹਾਡਾ ਧੰਨਵਾਦ। ਪਰ ਇਹ ਟੀਮ ਬਲਾਚੌਰ ਖਰੌੜ ਤੋਂ ਜਿੱਤ ਕੇ ਬਲਾਚੌਰ ਚ ਜਾ ਰਹੀ ਆ, ਬਹੁਤ ਚੰਗੀ ਗੱਲ ਆ, ਖੁਸ਼ੀ ਆ। ਸਰਪੰਚ ਸਾਹਿਬ ਖੜੇ, ਆਪਾਂ ਦੋ ਸ਼ਬਦ ਸਰਪੰਚ ਕੋਲ ਤੋਂ ਲੈ ਲੈਂਦੇ ਹਾਂ। ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ। ਕੋਲੇ ਫੜ ਲਓ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਪਹਿਲਾਂ ਤਾਂ ਖਰੌੜ ਭੂਆ ਦਾ ਨਾਂ ਹੀ ਬਹੁਤ ਬੋਲਣ ਲੱਗ ਪਿਆ ਜੀ ਆਲੇ ਦੁਆਲੇ, ਮੈਨੂੰ ਤਾਂ ਲੋਕ ਪੁੱਛਣ ਲੱਗੇ ਖਰੌੜ ਵਾਲਾ।
ਬਹੁਤ ਧੰਨਵਾਦ ਜੀ। ਸਾਡਾ ਪਹਿਲਾਂ ਤੇ ਇਹ ਦੋ ਪਿੰਡਾਂ ਦੇ ਨਾਮ ਤੇ ਮਸ਼ਹੂਰ ਹੈ ਖਰੋੜ ਭਨੂ, ਇਕੱਠਾ ਵੱਜਦਾ ਤੇ ਭਨੂ ਵੀ ਨਾਮਵਰ ਬੰਦੇ ਹੈਗੇ ਸਾਡੇ ਰਹਿੰਦੇ, ਜਿਵੇਂ ਕਿ ਗਿਆਨ ਸਿੰਘ ਕਾਨੂੰਗੋ ਆ ਜਾਂ ਹੋਰ ਵੀ ਨਾਮਵਰ ਹੈ ਉੱਥੇ ਵਿਅਕਤੀ ਰਹਿੰਦੇ ਆ।
ਜੀ ਜੀ। ਸਰਪੰਚ ਸਾਹਿਬ, ਐਡਾ ਵੱਡਾ ਇਹ ਦੂਜਾ ਕੱਪ ਤੁਸੀਂ ਚੁਣਿਆ, ਸਾਰਿਆਂ ਨੇ ਕਮੇਟੀ ਨੇ ਚੁਣਿਆ, ਹੀਰਾ ਭਾਜੀ, ਸੰਦੀਪ ਹੋ ਗਿਆ, ਲੱਕੀ ਭਾਜੀ ਹੋ ਗਏ, ਮੈਂ ਨਾਮ ਜੇ ਲਵਾਂ ਤਾਂ ਵੱਡੀ ਹੋਣੀ ਥੋੜੀ। ਤੇ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਇਹ ਤੁਹਾਡੀ ਸੋਚ ਪੈਦਾ ਕੀਤੀ ਜਾਵੇ।
ਇਹ ਸਾਰਿਆਂ ਦੇ ਸਹਿਯੋਗ, ਨਗਰ ਦੇ ਸਹਿਯੋਗ ਨਾਲ, ਜਿਹੜੇ ਐਨ ਆਰ ਵੀਰ ਸਾਡੇ ਬਾਹਰ ਬੈਠੇ ਵਿਦੇਸ਼ਾਂ 'ਚ, ਉਹ ਮੁੰਡੇ ਬਹੁਤ ਸਾਡੇ ਸ਼ਲਾਘਾ ਕਰਦੇ ਆ, ਉਹਨਾਂ ਨੇ ਸਹਾਇਤਾ ਦੇ ਨਾਲ ਇਹ ਜਿਹੜਾ ਕੱਪ ਫੁੱਟਬਾਲ ਦਾ ਕਰਾਇਆ ਗਿਆ।
ਓਕੇ, ਹਾਂਜੀ, ਅੱਛਾ ਜੀ।
ਪਿਛਲੇ ਸਾਲ ਵੀ ਇਸ ਤਰ੍ਹਾਂ ਹੋਇਆ ਤੇ ਉਦੋਂ ਤਾਂ ਨਾਈਟ ਨਾਈਟ ਸੀਗੇ, ਨਾਈਟ ਕੱਪ ਹੋਇਆ ਸੀਗਾ, ਤੇ ਹੁਣ ਇਸ ਤਰ੍ਹਾਂ ਦਿਨ ਦਾ ਕਰਾਇਆ ਗਿਆ।
ਇਹ ਸਰਪੰਚ, ਹਾਂਜੀ, ਮਾਈਕ ਤੇ ਕੋਈ ਨਹੀਂ। ਹਾਂਜੀ ਹਾਂਜੀ, ਹੂੰ, ਜੀ ਜੀ ਜੀ
ਤੇ ਐਨ ਆਰ ਆਈ ਵੀ ਜਿੰਨੇ ਸੀਗੇ ਸਾਡੇ ਜਾਂ ਮੁਲਾਜ਼ਮ ਵੀਰ ਜਿਹੜੇ ਆ, ਨਗਰ ਦੇ ਮੋਹਤਬਰ ਵਿਅਕਤੀ ਆ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਟੂਰਨਾਮੈਂਟ ਸਫਲ ਹੋਣ ਜਾ ਰਿਹਾ ਹੈ।
ਜੀ, ਹਾਂ ਬੋਲੋ। ਅੱਛਾ ਜੀ।
ਸਰਪੰਚ ਸਾਹਿਬ, ਮਾਣ ਵਾਲੀ ਗੱਲ ਹੈ ਜੀ।
ਬਹੁਤ ਪਿੰਡ ਨੂੰ ਮਾਣ ਵਾਲੀ ਗੱਲ ਹੈ ਜੀ, ਇਲਾਕੇ ਨੂੰ ਮਾਣ ਵਾਲੀ ਗੱਲ ਹੈ।
ਅੱਛਾ ਜੀ।
ਸਾਡੇ ਇਲਾਕੇ ਦੇ ਲੋਕ ਜਿਹੜੇ ਜਿੱਥੇ ਬਹੁਤ ਪਹਿਲਾਂ ਤੋਂ ਟੂਰਨਾਮੈਂਟ ਜਿਹੜੇ ਕਰਵਾ ਰਹੇ ਸੀਗੇ, ਸਾਨੂੰ ਬਿਛੌੜੀ ਵਾਲਿਆਂ ਦਾ ਵੀ ਬਹੁਤ ਸਹਿਯੋਗ ਹੈ ਜੀ। ਉਹਨੇ ਹਰ ਤਰ੍ਹਾਂ ਸਾਡੀ ਸਹਾਇਤਾ ਕੀਤੀ ਆ ਤੇ ਉਹਨਾਂ ਦਾ ਵੀ ਵਿਸ਼ੇਸ਼ ਸਹਿਯੋਗ ਰਿਹਾ ਸਾਡੇ ਟੂਰਨਾਮੈਂਟ ਵਿੱਚ।
ਰਣਜੀਤ ਸਿੰਘ ਜੀ, ਕਮੇਟੀ ਮੈਂਬਰ, ਬਹੁਤ ਧੰਨਵਾਦ ਹੈ ਜੀ, ਲੋਕ ਬਹੁਤ ਖੁਸ਼।
ਹਾਂਜੀ, ਪਹਿਲਾਂ ਤਾਂ ਲੋਕਾਂ ਦਾ ਹੀ ਹੈ ਟੂਰਨਾਮੈਂਟ ਸਾਰਾ, ਬੜੇ ਦਰਸ਼ਕਾਂ ਦਾ, ਜਿੰਨਾ ਅਸੀਂ ਸੋਚ ਵੀ ਨਹੀਂ ਸਕਦੇ ਜਿੰਨਾ ਭਰਵਾਂ ਹੁੰਗਾਰਾ ਮਿਲਿਆ। ਤੇ ਬਾਕੀ ਜਿੰਨੀਆਂ ਇੱਥੇ ਟੀਮਾਂ ਆਈਆਂ, ਜਿੱਦਾਂ ਬਲਾਚੌਰ ਦੀ ਟੀਮ ਪਿਛਲੇ ਸਾਲ ਵੀ ਵਿਨ ਕਰੀ ਆ, ਹੁਣ ਇਸ ਸਾਲ ਵੀ ਨਹੀਂ ਵਿਨ ਕਰਿਆ। ਬੱਚੇ ਬਹੁਤ ਵਧੀਆ ਖੇਡਦੇ ਸਾਰੇ, ਬੜਾ ਸਾਨੂੰ ਮਾਣ ਮਹਿਸੂਸ ਹੁੰਦਾ ਜਦੋਂ ਆਪਣੇ ਇਲਾਕੇ ਦੀਆਂ ਟੀਮਾਂ ਇੱਦਾਂ ਨਿਆਣੇ ਬੱਚੇ ਖੇਡਦੇ ਹਨ।
ਤੁਹਾਡੀ ਮੈਨੂੰ ਇੱਕ ਖਾਸੀਅਤ ਬਹੁਤ ਲੱਗੀ, ਜਿੱਥੇ ਮੈਂ ਮੈਂ ਹੁਣ ਵੀ ਦੇਖਿਆ ਵੀ ਕੋਈ ਇਹਦਾ ਕਾਗਜ਼ ਜਾਂ ਬਾਅਦ ਵਿੱਚ ਇਦਾਂ ਕੋਈ ਕੁਝ ਵੀ ਇਹਦਾ ਟਿਸ਼ੂ ਪੇਪਰ ਕੋਈ ਵੀ ਰੱਖ ਲਓ, ਕੋਈ ਚੀਜ਼ ਪਈ ਇੱਥੇ ਸਾਫ਼।
ਨਹੀਂ, ਇਹ ਜੇ ਹਾਂਜੀ, ਇਹ ਨਾ ਇਹ ਸਿਹਰਾ ਜਿਹੜਾ ਸਾਡੇ ਜਿੱਦਾਂ ਖੇਡਦੇ ਆ ਨਾ ਬੱਚੇ, ਜਿੰਨਾ ਇਹ ਉੱਦਾਂ ਖੇਡਦੇ ਆ, ਇੰਨਾ ਹੀ ਪਿਆਰ ਗਰਾਊਂਡ ਨੂੰ ਸਫਾਈ ਰੱਖਣ 'ਚ ਕਰਦੇ ਆ। ਸਾਡੇ ਨਾਲ ਅੱਠ ਨੌ ਵਜੇ ਤੱਕ ਰਾਤ ਨੂੰ ਇੱਥੇ ਸਾਰਾ ਕੁਝ ਕਰਕੇ, ਸਫਾਈ ਕਰਕੇ ਫੇਰ ਘਰਾਂ ਨੂੰ ਨਿਆਣੇ ਬੱਚੇ ਜਾਂਦੇ ਆ।
ਹੂੰ
ਇਹਨਾਂ ਦੇ ਹੌਸਲੇ ਨਾਲ ਅਸੀਂ ਨੱਠੇ ਫਿਰਦੇ ਆ ਸਾਰੇ।
ਹਾਂ, ਜੇ ਇਹ ਬਲਬੀਰ ਸਿੰਘ ਜੀ, ਕਹਿਣਾ ਤਾਂ ਨਹੀਂ ਚਾਹੀਦਾ, ਇੱਕ ਮਿੰਟ ਬਸ ਲੈਣਾ ਆਪਾਂ।
ਇਹਨਾਂ ਦਾ ਵੀ ਸਾਰਿਆਂ ਦਾ ਨਿਆਣਿਆਂ ਦਾ ਬਹੁਤ ਧੰਨਵਾਦ।
ਮੈਨੂੰ ਦੱਸਿਓ, ਤੁਸੀਂ ਕਹਿੰਦੇ ਸਾਲ ਬਾਅਦ ਜਾਂ ਛੇ ਮਹੀਨੇ ਬਾਅਦ ਕੋਈ ਤੁਸੀਂ ਵੱਖਰਾ ਕਰ ਰਹੇ ਹੋ ਕੋਈ ਚੀਜ਼?
ਹਾਂਜੀ, ਕੱਪ ਅਗਲਾ ਦੋ ਹਜ਼ਾਰ ਛੱਬੀ ਦੇ ਵਿੱਚ ਸਾਡੇ ਐਨ ਆਰ I ਭਰਾਵਾਂ ਵੱਲੋਂ, ਹਾਂ, ਇਹਨਾਂ ਵੱਲੋਂ ਐਲਾਨ ਹੋ ਗਿਆ ਆ ਤੇ ਆਲ ਓਪਨ ਦਾ ਫੁੱਟਬਾਲ ਦਾ ਤੇ ਆਲ ਓਪਨ ਕਬੱਡੀ, ਹਾਂਜੀ, ਉਹਨਾਂ ਵੱਲੋਂ ਹੋ ਗਿਆ ਜੀ।
ਕਰਾਂਗੇ, ਕਰੂੰਗੇ ਜਾਣ ਕੇ। ਠੀਕ ਹੈ, ਓਕੇ, ਵਾਹ ਜੀ, ਬਹੁਤ ਆ ਗਿਆ, ਤਾੜੀ ਮਾਰ ਦਿਓ ਯਾਰ ਬਾਈ,
ਬਾਕੀ
ਤੇ
ਤੁਹਾਡੇ ਲਈ ਮਾਣ ਵਾਲੀ ਗੱਲ ਆ ਸਾਰੇ।
ਬਾਕੀ ਵਾਹਿਗੁਰੂ ਤੰਦਰੁਸਤੀ ਰੱਖੇ।
ਬਾਕੀ ਵਾਹਿਗੁਰੂ ਸਾਰੇ ਜਿੱਦਾਂ ਅਸੀਂ ਸਾਡੀ ਟੀਮ ਵਰਕ ਹੈ, ਸਾਰੇ ਤੰਦਰੁਸਤੀਆਂ ਰਹੇ, ਮਾਲਕ ਰੱਖੇ ਅਸੀਂ ਇਸ ਤਰ੍ਹਾਂ ਹੀ। ਬਾਕੀ ਸਾਡੇ ਜਿੰਨੇ ਪਿੰਡ ਨਗਰ ਦੇ ਮੁਲਾਜ਼ਮ ਆ, ਨਗਰ ਨਿਵਾਸੀ ਆ ਜਾਂ ਐਨ ਆਰ I ਭਰਾ ਆ, ਉਹਨਾਂ ਦੇ ਸਹਿਯੋਗ ਨਾਲ ਹੀ ਇਹ ਕੰਮ ਚੱਲਦਾ ਤੇ ਉਹਨਾਂ ਦਾ ਬੜੀ ਮਿਹਰਬਾਨੀ ਸਾਰਿਆਂ ਦੀ।
ਜੀ ਜੀ,
ਤੁਹਾਡਾ ਇੱਥੇ ਪਹੁੰਚਣ ਤੇ ਬੜਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ, ਸਮਾਂ ਦਿੱਤਾ ਜੀ। ਤੁਸੀਂ ਦੇਖ ਰਹੇ ਹੋ ਅਹ ਇਹ ਪਿੰਡ ਖਰੌੜ ਦੀ ਗਰਾਊਂਡ ਆ। ਇਹ ਆ ਨਿਆਣੇ, ਛੋਟੇ ਛੋਟੇ ਨਿਆਣੇ ਦਾ ਵੀ ਕੱਪ ਛੋਟੇ ਕਰਾਇਆ ਸੀ, ਦੌੜ ਕਰਾਈ ਸੀ, ਉਸ ਤੋਂ ਬਾਅਦ ਮੁਰਗਾ ਛੱਡਿਆ ਗਿਆ ਸੀ ਤੇ
ਮੁਰਗਾ ਵੀ ਛੱਡਿਆ ਗਿਆ। ਮੁਰਗਾ ਇਹ ਜਿਹੜਾ ਸੀਗਾ ਬਿੰਦੂ ਖਰੋੜੀਏ ਵੱਲੋਂ ਛਡਵਾਇਆ ਗਿਆ ਸੀਗਾ, ਕਹਿੰਦਾ ਵੀ ਇਹ ਜਿਹੜਾ ਦਸ ਮਿੰਟ ਸ਼ੁਗਲ ਮੇਲਾ ਹੋ ਜਾਂਦਾ।
ਵਧੀਆ ਹੋਇਆ ਜੀ।
ਬਹੁਤ ਵਧੀਆ ਹੋਇਆ ਜੀ ਤੇ ਕਾਫੀ ਹੁੰਗਾਰਾ ਮਿਲਿਆ।
ਹਾਂ ਹਾਂ,
ਪੰਜ ਦਸ ਬੰਦੇ ਫੜਨੇ ਨੂੰ ਫਿਰਦੇ ਸੀਗੇ, ਪਰ ਬਿਛੌੜੀ ਦਾ ਮੁੰਡਾ ਜਿਹੜਾ ਗੋਰਾ ਉਹ ਲੈ ਗਿਆ।
ਓਕੇ ਓਕੇ, ਚਲੋ।
ਤੇ ਸਾਰਿਆਂ ਦਾ ਧੰਨ- ਧੰਨਵਾਦ ਹੈ ਜੀ। ਜਿੰਨੇ ਸਾਡੇ ਆਹ ਯੂਥ ਪਨੀਰੀ ਆ, ਇਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਗਰਾਊਂਡ ਨਾਲ ਇਸੇ ਤਰ੍ਹਾਂ ਜੁੜੇ ਰਹਿਣ ਜਿੱਦਾਂ ਕਿ ਇਹ ਚੱਲ ਰਹੇ ਆ, ਤੇ ਨਸ਼ਿਆਂ ਤੋਂ ਦੂਰ ਰਹਿਣ।
ਹੂੰ
ਪਰ ਮੈਨੂੰ ਵੀ ਮਾਣ ਹੈ, ਮਹਿਸੂਸ ਹੈ, ਭਰੋਸਾ ਹੈ ਨਾ ਪਰ ਤੇ ਇਸੇ ਤਰ੍ਹਾਂ ਦੇ ਕੋਈ ਬੱਚੇ ਇੱਦਾਂ ਦੀ ਅਮ, ਮਾੜੀ ਦਲਦਲ ਦੇ ਵਿੱਚ ਨਹੀਂ ਫਸੇ।
ਹੂੰ
ਜਿਹੜੇ ਹੈਗੇ ਆ ਉਹ ਵੀ ਠੀਕ ਹੋ ਰਹੇ ਆ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹ ਵੀ ਇਸ
ਠੀਕ ਹੈ।
ਤੇ ਇਹ ਵਾਹਿਗੁਰੂ ਦੀ ਅਰਦਾਸ ਬੇਨਤੀ ਹੈ ਕਿ ਜਿਹੜਾ ਮੇਰਾ ਪਿੰਡ ਹੈ, ਮੈਂ ਵੀ ਇਹ ਚਾਹੁੰਦਾ ਵੀ ਨਸ਼ਾ ਮੁਕਤ ਹੋਵੇ ਤੇ ਸਾਨੂੰ ਮਾਣ ਮਹਿਸੂਸ ਹੋਵੇ।
ਹੂੰ
ਵਾਹਿਗੁਰੂ ਭਲੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ। ਠੀਕ ਹੈ, ਸਰਪੰਚ ਸਾਹਿਬ ਖਰੌੜ ਦੇ ਸੀਗੇ, ਬਹੁਤ ਚੰਗੀ ਗੱਲ ਆ। ਏਦਾਂ ਦੀਆਂ ਸੋਚਾਂ ਪੈਦਾ ਕਰਨੇ ਪੈਂਦੀਆਂ ਨੇ ਬਾਈ ਜੀ, ਘਰੋਂ ਨਹੀਂ ਕਦੇ ਨਿਕਲਦੀਆਂ ਹੁੰਦੀਆਂ। ਬਹੁਤ ਵੱ- ਵੱਡੀ ਗੱਲ ਆ, ਵੱਡੇ ਮੁੰਡੇ ਵੱਡੇ ਕਲੱਬ ਦੇ ਵਿੱਚ ਜਾ ਰਹੇ ਇੱਥੋਂ ਨਿਕਲ ਕੇ, ਚੰਗੀ ਗੱਲ ਆ ਯਾਰ, ਖੁਸ਼ੀ ਆ। ਤੁਸੀਂ ਨਸ਼ਿਆਂ ਨੂੰ ਛੱਡ ਕੇ ਗਰਾਊਂਡ ਨਾਲ ਜੁੜੋ, ਇਹ ਬਹੁਤ ਵੱਡੀ ਗੱਲ ਆ, ਬਹੁਤ ਵਧੀਆ ਗੱਲ ਆ।
ਤੇ ਮੈਂ ਤੁਹਾਨੂੰ ਦੱਸ ਦਵਾਂ ਕਿ ਇਹਦੇ ਵਿੱਚ ਸਾਡੀ ਖਰੌੜ ਦੇ ਓਏ ਖਰੌੜ ਦੀ ਨਗਰ ਦੇ ਵਿੱਚ ਗਰਾਊਂਡ ਦੇ ਵਿੱਚ ਇੱਕ ਆਪਣੇ ਰੈਫਲੀ ਆ, ਉਹਨਾਂ ਦਾ ਬਹੁਤ ਧੰਨਵਾਦ ਰਿਹਾ, ਕਿਉਂਕਿ ਰੈਫਲੀਆਂ ਨੇ ਵੀ ਬਹੁਤ ਆਪਣੇ ਵਧੀਆ ਢੰਗ ਨਾਲ ਸਹਿਯੋਗ ਨਿਭਾਇਆ ਸਾਰੇ ਪਿੰਡ ਦੇ ਵਿੱਚ। ਆਪਣੇ ਰੈਫਰੀ ਭਾਜੀ ਹੁਣੀ। ਭਾਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪੱਤਰਕਾਰ ਬਲਾਚੌਰ ਤੋਂ ਬਿੰਦੂ ਖਰੋੜੀਆ ਜੀ। ਦੋ ਮਿੰਟ ਲੈਣੇ ਸੀ, ਹੈਗੇ ਤੁਹਾਡੇ ਕੋਲ?
ਪਤਾ ਨਹੀਂ, ਮੈਂ ਕਦੀ ਮੈਂ ਤੂੰ ਤਾਂ ਬੋਲ।
ਕੋਈ ਨਹੀਂ ਬੋਲਦੇ, ਦੋ ਮਿੰਟ ਤੁਸੀਂ ਬੋਲੋ ਭਾਜੀ।
ਬੋਲੋ ਤੁਸੀਂ। ਮੈਂ ਬੋਲਿਆ ਨਹੀਂ।
ਬੋਲੋ ਬੋਲੋ
ਬੋਲੋ।
ਚੱਲ
ਸਤਿ ਸ਼੍ਰੀ ਅਕਾਲ ਜੀ।
ਵੱਖਰੀ ਗੱਲ ਆ ਜੀ, ਵੱਡੀ ਗੱਲ ਆ ਜੀ, ਵੱਖਰੀ ਗੱਲ ਆ, ਵੱਡੀ ਗੱਲ ਆ। ਮੇਰੇ ਕਹਿਣ ਦਾ ਮਤਲਬ ਇਹ ਆ, ਤੁਹਾਡਾ ਸਹਿਯੋਗ ਬਹੁਤ ਆ ਜੀ। ਜਿੱਥੇ ਫਾਉਲ ਹੁੰਦਾ ਜਦੋਂ ਸਿੱਟੀ, ਇਹ ਕਿਆ ਚੀਜ਼ ਹੈ ਜੀ? ਮਤਲਬ ਇਹ ਇਹ ਤੁਸੀਂ ਵੱਡੇ ਲੈਵਲ ਤੋਂ ਖੇਡ ਕੇ ਆਏ ਹੋ, ਵੱਡਾ ਲੈਵਲ ਖੇਡਣਾ ਚਾਹੁੰਦੇ ਜਾਂ ਫਿਰ ਲੋਕਾਂ ਨੂੰ ਵਧੀਆ ਗਾਈਡ ਦੇਣਾ ਚਾਹੁੰਦੇ ਹੋ?
ਬਿਲਕੁਲ ਜੀ, ਵਧੀਆ ਖੇਡੇ ਆ, ਅਲੱਗ-ਅਲੱਗ ਸਟੇਟਾਂ 'ਚ ਖੇਡੇ ਹੋਏ ਆ।
ਹਾਂਜੀ, ਠੀਕ ਹੈ ਜੀ।
ਫੁੱਟਬਾਲ ਨੂੰ ਖੇਲ ਕੇ ਇੱਥੇ ਤੱਕ ਪਹੁੰਚੇ ਹਾਂ ਤੇ ਬਾਕੀ ਬੱਚਿਆਂ ਨੂੰ ਵੀ ਅਸੀਂ ਪ੍ਰਮੋਟ ਕਰੀਦਾ।
ਹੂੰ।
ਕੁਛ ਗੱਲਾਂ ਵਿੱਚ ਉਹਨਾਂ ਨੂੰ ਦੱਸੀ ਦੀਆਂ ਵੀ ਵੀ ਆਹ ਗੱਲ ਇੱਦਾਂ ਨਹੀਂ ਇੱਦਾਂ ਹੈਗੀ ਆ। ਕਈ ਵਾਰੀ ਆਰਗੂਮੈਂਟ ਕਰਦੇ ਉਹਨਾਂ ਨੂੰ, ਆਰਗੂਮੈਂਟ ਨਹੀਂ, ਅਪੀਲ ਕਰੋ।
ਓਕੇ।
ਅਪੀਲ ਦਾ ਢੰਗ ਹੁੰਦਾ ਵੀ ਉਹਨੂੰ ਗਾਈਡ ਵੀ ਕਰੀਦਾ ਵੀ ਇਹ ਫਾਉਲ ਇਸ ਤਰ੍ਹਾਂ ਸੀਗਾ।
ਜੀ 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 ਬਾਈ ਤੁਹਾਡੀ ਖਾਸੀਅਤ ਬਹੁਤ ਲੱਗੀ।
ਆਉਣ ਵਾਲੀ ਆਉਣ ਵਾਲੀ ਆਉਣ ਵਾਲੀ ਉਹਨਾਂ ਦੇ ਗਾਂਹ ਜਿਹੜੇ ਉਹਨਾਂ ਨੇ ਫੁੱਟਬਾਲ ਖੇਡਣਾ, ਉਹ ਚੀਜ਼ਾਂ ਅਲੱਗ-ਅਲੱਗ ਰੂਲ, ਹਰ ਸਾਲ ਕੋਈ ਨਾ ਕੋਈ ਰੂਲ ਚੇਂਜ ਹੋ ਜਾਂਦੇ।
ਜੀ
ਬੱਚਿਆਂ ਨੂੰ ਬੱਚਿਆਂ ਨੂੰ ਬੱਚਿਆਂ ਨੂੰ ਨਹੀਂ ਪਤਾ ਹੁੰਦਾ,
ਜੀ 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 ਭਾਜੀ, ਹਾਂਜੀ ਹਾਂਜੀ
ਉਹਨਾਂ ਨੂੰ ਗਾਈਡ ਕਰੀਦਾ।
ਜੀ
ਕਈ ਵਾਰ ਸਕੂਲਾਂ ਵਿੱਚ ਬੱਚੇ ਖੇਡਦੇ ਆ, ਉੱਥੇ ਵਧੀਆ ਜਾਂ ਸਕੂਲਾਂ 'ਚ ਪੀਟੀ ਅੱਜ ਕੱਲ੍ਹ ਨਹੀਂ ਉਹਨਾਂ ਨੂੰ ਪਤਾ ਨਾ ਤਾਂ ਨਵੀਆਂ ਭਰਤੀਆਂ ਹੈਗੀਆਂ ਸਕੂਲਾਂ ਦੇ ਵਿੱਚ ਵੀ ਜਿਹੜੇ ਪੀਟੀ ਨਾ ਉਹਨਾਂ ਨੂੰ ਗਾਈਡ ਕਰ ਸਕਣ।
ਜੀ ਭਾਜੀ, ਜੀ ਭਾਜੀ ਜੀ।
ਹਰ ਸਾਲ ਲਾਅ ਚੇਂਜ ਹੁੰਦੇ ਰਹਿੰਦੇ ਕੋਈ ਨਾ ਕੋਈ।
ਇਹ ਖਰੌੜ ਭਨੂ ਦਾ ਨਾਂ ਖਰੌੜ ਭਨੂ ਬੋਲਣ ਪਿਆ, ਇਕੱਠਾ ਬੋਲਣ ਪਏ, ਵਧੀਆ ਲੈਵਲ ਤੇ ਜਾ ਰਿਹਾ।
ਜੀ ਜੀ
ਮੈਨੂੰ ਪੁੱਛ ਵੀ ਲਏ ਲੋਕ ਆਲੇ ਦੁਆਲੇ, ਜੇ ਮੈਂ ਜਾਂਦਾ ਕਦੇ, ਮਾਣ ਮੈਨੂੰ ਬਹੁਤ ਮਹਿਸੂਸ ਹੁੰਦਾ।
ਜੀ ਜੀ ਜੀ।
ਤੁਹਾਨੂੰ ਵੀ ਆ ਕੇ ਬਹੁਤ ਖੁਸ਼ੀ ਹੋਈ ਹੋਣੀ ਇੱਥੇ।
ਬਹੁਤ ਬਹੁਤ ਵਧੀਆ, ਬਹੁਤ ਵਧੀਆ ਲੱਗਾ ਜੀ।
ਦੂਜਾ ਕੱਪ ਵੀ ਹੋਊਗਾ ਜੀ, ਚਲੋ ਉੱਥੇ ਵੀ ਤੁਸੀਂ ਆਣਾ, ਪਰ ਮੈਨੂੰ ਵਧੀਆ ਲੱਗਾ ਕਿ ਤੁਹਾਡੇ ਇੱਕ ਫੈਸਲੇ ਨਾਲ ਬੱਚੇ ਦੀ ਜ਼ਿੰਦਗੀ ਬਦਲ ਜਾਂਦੀ ਹੈ।
ਜੀ
ਇੱਕ ਫੈਸਲੇ, ਛੋਟੇ ਜਿਹੇ ਫੈਸਲੇ ਨਾਲ।
ਬਿਲਕੁਲ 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 ਬਿਲਕੁਲ।
ਇਹ ਛੋਟਾ ਫੈਸਲਾ ਨਹੀਂ, ਬਹੁਤ ਵੱਡਾ ਫੈਸਲਾ। ਕੁਛ ਹੋਰ ਕਹਿਣਾ ਚਾਹ?
ਅਸੀਂ ਵੀ ਫੈਸਲਾ ਦੇਈਦਾ, ਬੜਾ ਸੋਚ ਸਮਝ ਕੇ ਦੇਈਦਾ, ਕਿਸੇ ਬੱਚੇ ਦੀ ਲਾਈਫ ਨਾ ਖਰਾਬ ਹੋਵੇ, ਟੀਮ ਡੈੱਡ ਹੋ ਜਾਂਦੀ ਆ।
ਹੂੰ। ਜੀ ਭਾਜੀ ਜੀ, ਹਾਂਜੀ ਜੀ
ਬਟ ਕਈ ਵਾਰੀ ਇੱਦਾਂ ਦੀ ਪੋਜੀਸ਼ਨ ਬਣੀ ਹੁੰਦੀ, ਉਹ ਚੀਜ਼ ਦੇਣੀ ਪੈਂਦੀ ਹੈ।
ਬਿਲਕੁਲ ਭਾਜੀ, ਸਹੀ ਗੱਲ ਆ। ਨਹੀਂ, ਉਹ ਤਾਂ ਤੁਹਾਡਾ ਕੰਮ ਆ ਜੀ, ਕੰਮ ਇਹ ਬੋਲਦਾ ਹੁੰਦਾ ਬੰਦੇ ਦਾ।
ਬਿਲਕੁਲ ਬਿਲਕੁਲ ਜੀ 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 ਜੀ।
ਚੰਗੀ ਗੱਲ ਆ ਜੀ। ਭਾਜੀ ਕੁਛ ਕਹਿਣਾ ਚਾਹੁੰਦੇ ਸੀਗੇ ਜੀ?
ਬਾਕੀ ਏਰੀਆ ਬਹੁਤ ਵਧੀਆ ਲੱਗਾ, ਬਹੁਤ ਵਧੀਆ।
ਅੱਛਾ ਜੀ, ਵਧੀਆ ਮਿਲਿਆ ਜੀ। ਮੈਨੂੰ ਇੱਕ ਗੱਲ ਦੱਸੀ, ਕਹਿੰਦੇ ਰੋਟੀ ਪਾਣੀ ਤੁਹਾਨੂੰ ਇੱਥੇ ਮ- ਮੁੰਡੇ ਨੇ ਸਾਰੇ ਬੱਚਿਆਂ ਨੇ ਵਧੀਆ।
ਰੋਪੜ ਬਹੁਤ ਵਧੀਆ ਜੀ, ਬਹੁਤ ਮੈਨੇਜਮੈਂਟ ਬਹੁਤ ਵਧੀਆ ਜੀ, ਬਹੁਤ ਵਧੀਆ ਗੱਲ ਆ ਇਹ ਵੀ ਬੱਚਿਆਂ ਨੂੰ ਪ੍ਰਮੋਟ ਕਰ ਰਹੇ ਆ।
ਖਰੌੜ ਦਾ ਤਾਂ ਇਹ ਬਹੁਤ ਚੰਗੀ ਗੱਲ ਆ ਜੀ। ਹੂੰ
ਟੀਮ ਕੋਈ ਨਹੀਂ, ਹਾਲੇ ਛੋਟੇ ਲੈਵਲ 'ਤੇ ਆ, ਆਉਣ ਵਾਲੇ ਟਾਈਮ 'ਤੇ ਵਧੀਆ ਲੈਵਲ 'ਤੇ ਵੀ ਪਹੁੰਚੂਗੀ।
ਹੂੰ ਵਧੀਆ ਲੈਵਲ ਤੇ।
ਅਤੇ ਜਿਸ ਤਰ੍ਹਾਂ ਭਾਜੀ ਕਹਿ ਰਹੇ ਵੀ ਕੁਆਲੀਫਾਈ ਰੈਫਰੀ ਆ ਸਾਰੇ।
ਭਾਜੀ ਕੁਛ ਕਹਿਣਾ ਚਾਹੁੰਦੇ ਸੀ, ਮਾੜੇ ਦਿਓ ਮਾਈਕ ਦਿਓ ਭਾਜੀ।
ਹਾਂਜੀ ਹਾਂਜੀ, ਲਓ ਨਹੀਂ ਨਹੀਂ ਨਹੀਂ,
ਕਹਿ ਲਓ, ਕਹਿ ਲਓ, ਕੋਈ ਨਹੀਂ, ਕਹਿ ਲਓ। ਅੱਛਾ
ਕੋਈ ਕੋਈ ਗੱਲ ਨਹੀਂ, ਕੋਈ ਗੱਲ ਹੈ।
ਨਾ ਬੋਲੋ। ਚਲੋ ਸੀਨੀਅਰ।
ਇਹ ਸਾਡੇ ਸੀਨੀਅਰ ਹੈਗੇ ਬਿਲਕੁਲ ਸਾਡੇ ਸੋਢੀ।
ਅੱਛਾ ਜੀ, ਸੀਨੀਅਰ ਭਾਈ ਬੋਲਣਾ ਚਾਹੀਦਾ। ਇੱਕ ਮਿੰਟ ਲਈ ਕੁਛ ਬੋਲੋ, ਲਾਈਵ ਚੱਲਦਾ ਪਿਆ ਭਾਈ।
ਆ ਲਓ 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 ਭਾਈ, ਬੋਲੋ ਬੋਲੋ ਬੋਲੋ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਭਾਈ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੇ ਪਹਿਲਾਂ ਆਪਣੀ ਏਜ ਦੱਸ ਦਿਓ ਭਾਜੀ।
ਹਾਂ, ਏਜ ਤਾਂ ਲਗਭਗ ਮੇਰੀ ਹੈਗੀ ਆ ਫਿਫਟੀ ਸੈਵਨ ਆ ਜੀ।
ਅੱਛਾ, ਇਸ ਉਮਰ ਦੇ ਵਿੱਚ ਵੀ ਐਨ ਗੋਡੇ ਕਾਇਮ ਆ ਜੀ।
ਹਾਂਜੀ, ਬਿਲਕੁਲ ਬਿਲਕੁਲ ਜੀ।
ਅੱਛਾ ਜੀ, ਓਕੇ, ਅੱਛਾ, ਬਹੁਤ ਚੰਗੀ ਆ। ਬਹੁਤ ਮੈਚੁਰ ਹੋਏ ਜੀ, ਇਹ ਦੁਨੀਆਦਾਰੀ ਦੇ ਵਿੱਚ ਬਹੁਤ ਕੁਝ ਦੇਖ ਲਿਆ ਜੀ।
ਹਾਂਜੀ ਹਾਂਜੀ, ਇਹ ਕਰੀਬ ਕਰੀਬ ਮੈਂ ਹੀ ਨਹੀਂ, ਇਹ ਸਾਰੇ ਜਿੰਨੇ ਵੀ ਰੈਫਰੀ ਹੈ ਸਾਰੇ ਪ੍ਰੋਫੈਸ਼ਨਲ ਫੁੱਟਬਾਲ ਰੈਫਰੀ ਆ, ਕੁਆਲੀਫਾਈਡ ਰੈਫਰੀ ਆ, ਪੰਜਾਬ ਫੁੱਟਬਾਲ ਐਸੋਸੀਏਸ਼ਨ ਮਾਨਤਾ ਪ੍ਰਾਪਤ ਰੈਫਰੀ ਨੇ।
ਸੀਨੀਅਰ ਹੈ। ਓਕੇ, ਅੱਛਾ, ਮਾਨਤਾ ਪ੍ਰਾਪਤ ਆ, ਬਹੁਤ ਵੱਡੀ ਗੱਲ ਆ ਭਾਜੀ।
ਹਾਂਜੀ ਹਾਂਜੀ ਹਾਂਜੀ। ਤੇ ਕਰੀਬ ਕਰੀਬ ਇਹ ਕਲਾਸ ਵਨ ਹੀ ਨੇ।
ਮੈਂ ਤੈਨੂੰ ਬਾਅਦ ਚ ਦੱਸ ਦਿੰਦਾ ਜੀ। ਅੱਛਾ ਜੀ,
ਤੇ ਬਾਕੀ ਇਹ ਟੂਰਨਾਮੈਂਟ ਦੇ ਸੰਬੰਧੀ ਜੋ ਵੀ ਹੈਗੇ ਆ ਇਹਨਾਂ ਦੇ ਡਿਸੀਜਨ ਆ, ਉਹ ਹੰਡਰਡ ਪਰਸੈਂਟ ਕਰੈਕਟ ਹੁੰਦੇ ਆ।
ਹਾਂਜੀ ਹਾਂਜੀ ਭਾਜੀ, ਚੰਗੀ ਗੱਲ ਆ ਭਾਜੀ, ਬਹੁਤ ਚੰਗੀ ਆ।
ਹਾਂ,
ਤੁਸੀਂ ਗਾਈਡ ਦਿੰਦੇ ਬੱਚਿਆਂ ਨੂੰ, ਚੰਗੀ ਗੱਲ ਆ। ਨਸ਼ਿਆਂ ਤੋਂ ਦੂਰ ਰੱਖ ਕੇ ਗਰਾਊਂਡ ਨਾਲ ਜੋੜਨਾ ਇਹ ਛੋਟੀ ਗੱਲ ਨਹੀਂ ਹੁੰਦੀ।
ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਇਹ ਵੀ ਇੱਕ ਗੁਰਦੁਆਰਾ ਆਇਆ ਗਰਾਊਂਡ ਵੀ।
ਤੇ ਉਹ
ਚਲੋ ਠੀਕ ਹੈ ਭਾਜੀ, ਬਹੁਤ ਬਹੁਤ ਧੰਨਵਾਦ ਸਮਾਂ ਦਿੱਤਾ ਜੀ।
ਕਲਾਸ ਭਾਜੀ,
Thank you, ਮਿਹਰਬਾਨੀ ਜੀ।
ਧੰਨਵਾਦ ਜੀ ਤੁਹਾਡਾ।
ਇਹ ਕਲਾਸ ਭਾਜੀ ਤਾਂ
ਬਹੁਤ ਵਧੀਆ ਗੱਲ ਹੈ ਜੀ, ਸਾਰਿਆਂ ਦਾ ਸਾਥ ਦੇਣ ਲੱਗੇ, ਸਾਰੇ ਸਾਥ ਹੈ। ਤੇ ਆਹ ਮੁੰਡੇ ਵੀ ਆਪਣੇ ਪਿੰਡ ਦੇ ਆ, ਖਰੌੜ ਭੰਨੂ ਦੇ ਹੀ ਆ।
ਕਲਾਸ ਭਾਜੀ,
ਬਹੁਤ ਵਧੀਆ ਹੈ, ਸਾਰਿਆਂ ਦਾ ਸਹਿਯੋਗ ਆ, ਸਾਡਾ ਭਰਾ।
ਕਲਾਸ ਭਾਜੀ, ਸ਼ਾਮ ਦੀ ਚਾਹ ਦਾ ਘੁੱਟ ਦਿਖਾ ਦੋ।
ਵਧੀਆ ਗੱਲ ਹੈ ਯਾਰ, ਤੇ ਸਾਰੇ ਗਰਾਊਂਡ ਨਾਲ ਜੁੜੇ ਹੋਏ ਆ, ਵਧੀਆ ਗੱਲ ਆ। ਚਲੋ ਤੁਸੀਂ ਪਿਆਰ ਕਰਦੇ ਰਹੋ pb balachaur ਦੇ ਚੈਨਲ ਨੂੰ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ ਨਵੀਂ ਕੋਈ ਨਾ ਵੀ ਅਪਡੇਟ ਦਿੰਦਾ ਹੀ ਰਹੂੰਗਾ ਜੀ।